Be careful. ਅਗਰ ਅਸੀਂ ਸੋਚਦੇ ਹਾਂ ਕਿ ਰੱਬ ਦਾ ਫਲਾਣਾ ਫਲਾਣਾ ਪਾਠ ਕਰਕੇ, ਫਲਾਣਾ ਫਲਾਣਾ ਕਰਮ ਕਾਂਡ ਕਰਕੇ, ਫਲਾਣੀ ਫਲਾਣੀ ਜਗ੍ਹਾ ਜਾ ਕੇ, ਫਲਾਣੀ ਫਲਾਣੀ ਚੀਜ਼ अर्चना पूजा करके उसके आगे रख दूंगा और ये वाली दुनियावी चीज़ें प्राप्त हो जाएंगी मुझे, ਤਾਂ ਇਹ ਭੁੱਖੇ ਨੂੰ ਦਾਨ ਨਹੀਂ ਮਿਲਿਆ, ਮਨ ਭੁੱਖਾ ਹੀ ਰਹੇਗਾ ਔਰ ਇਹ ਨਾਸਤਿਕਤਾ ਹੈ। ਰੱਬ ਰੱਬ ਬਾਹਰੋਂ ਕਰੀ ਜਾਣਾ ਪਰ ਮਨ ਸ਼ੁੱਧ ਨਾ ਕਰਨਾ। ਹਾਂਜੀ।
ਪਿਤਾ ਪੁਰਖੀ ਜਾਂ ਪੁਰਾਤਨ ਰੀਤ ਰਿਵਾਜ ਨੂੰ ਧਾਰਮਿਕਤਾ ਜਾਂ ਆਸਤਿਕਤਾ ਸਮਝਣਾ।
ਹੂੰ
ਸਰੀਰਕ ਵਿਚੋਲੇ ਜਾਂ ਭੀੜ ਵਿੱਚ ਵਿਸ਼ਵਾਸ ਰੱਖਣਾ।
ਜਿਸ ਪਾਸੇ ਭੀੜਾਂ ਜਾਂਦੀਆਂ ਨਾ, ਅਸੀਂ ਉਸ ਪਾਸੇ ਉਸ ਨੂੰ ਫੋਲੋ ਕਰਦੇ ਹਾਂ ਨਾ, ਇਹਨੂੰ ਅਸੀਂ ਧਾਰਮਿਕਤਾ ਔਰ ਆਸਤਿਕਤਾ ਸਮਝਦੇ ਹਾਂ, ਭਾਵੇਂ ਭੀੜ ਗਲਤ ਹੋਏ। ਮੈਜੋਰਿਟੀ ਡਸ not ਮੀਨ ਕਿ ਮੈਜੋਰਿਟੀ ਸੱਚ ਹੈ। आज मेजॉरिटी नंगेज के कपड़े पहनती है, क्या सच हो गया? आज मेजॉरिटी क्या शराब पीती है, सच हो गया? आज मेजॉरिटी दाज लेती है, सच हो गया? आज मेजॉरिटी दाज देती है, क्या ये सच हो गया? Don't follow majority. Majority को, ਭੀੜਾਂ ਨੂੰ ਫੋਲੋ ਕਰਨਾ। ਕਬੀਰ ਜੀ ਕਹਿੰਦੇ ਨੇ, ਜੈ ਮਾਰਗ ਪੰਡਤ ਗਏ ਪਾਛੇ ਭਈ ਵੀਰ, ਇੱਕ ਅਵਘਟ ਘਾਟੀ ਰਾਮ ਕੀ ਤੈ ਛੱਡ ਰਹੇ ਹੋ ਕਬੀਰ। ਸੱਚ ਦੇ ਉੱਤੇ ਜੀਣਾ ਧਾਰਮਿਕਤਾ ਹੈ, ਭੀੜਾਂ ਦੇ ਪਿੱਛੇ ਲੱਗਣਾ ਧਾਰਮਿਕਤਾ ਨਹੀਂ।
ਅਸੀਂ ਕਠਪੁਤਲੀ ਹਾਂ, ਰੱਬ ਨਚਾ ਰਿਹਾ ਹੈ, ਇਹ ਆਸਤਿਕਤਾ ਨਹੀਂ।
ਯੈਸ, ਇਹ ਪੁਆਇੰਟ ਪਹਿਲਾਂ ਕਿਸ ਤਰ੍ਹਾਂ ਸ਼ੁਰੂ ਹੋ ਗਿਆ ਮੈਨੂੰ ਨਹੀਂ ਪਤਾ, ਲੇਕਿਨ ਆਪਣੇ ਆਪ ਨੂੰ ਇਸ ਤਰੀਕੇ ਦੇ ਨਾਲ ਪੇਸ਼ ਕਰਨਾ ਕਿ ਅਸੀਂ ਕਠਪੁਤਲੀ ਹਾਂ, ਤਾਂ ਫਿਰ ਅਸੀਂ ਪ੍ਰਾਰਥਨਾ, ਪ੍ਰੇਅਰ, ਇਬਾਦਤ ਕਿਉਂ ਕਰਦੇ ਹਾਂ? ਗੁਰਮਤਿ ਅਨੁਸਾਰ ਸਮਝ ਆਉਂਦਾ ਹੈ ਕਿ ਅਰਦਾਸ ਦਾ ਮਤਲਬ ਹੈ, ਬੇਨਤੀ ਕਰਨ ਦਾ ਮਤਲਬ ਹੈ, ਪ੍ਰੇਅਰ ਕਰਨ ਦਾ ਮਤਲਬ ਹੈ ਕਿ ਮੇਰੀ ਤੀਬਰ ਤਾਂਘ ਹੈ ਕਿ ਮੈਂ ਆਪਣਾ ਕਿਰਦਾਰ ਉੱਚਾ ਕਰਾਂ, ਲਾਜ਼ ਆਫ ਨੇਚਰ ਭਾਵ ਰਜ਼ਾ ਮੁਤਾਬਕ ਜੀ ਸਕਾਂ, ਅਨਕਾਏ ਰਾਤੜਿਆਂ 'ਚ ਸਮਾਂ ਜ਼ਾਇਆ ਨਾ ਕਰਾਂ, ਪੱਕਾ ਇਰਾਦਾ ਬਣਾਵਾਂ ਕਿ ਮੈਂ ਅਵਗੁਣ ਛੋੜ ਕੇ ਗੁਣਾਂ ਵੱਲ ਜਾਣਾ ਹੈ। ਸੱਚੀ ਜੀਵਨੀ ਦੀ ਮੰਗ ਦੇ ਭਰੋਸੇ ਵਾਲਾ ਰੱਬ ਤਸੱਵੁਰ ਕਰਨਾ ਕਿ अगर मैं भगवान, गॉड, खुदा, अल्लाह, वाहिगुरु से विजडम मांगूंगा, मेरे को देंगे और उस विजडम से मेरा जीवन बदलेगा। लेकिन ये कही जाना कि ਅਸੀਂ ਤੇ ਕਠਪੁਤਲੀਆਂ, ਤਾਂ ਜੀਵਨ ਕਦੇ नहीं बदलेगा, इसलिए हजारों सालों से हम वही के वही हैं, वही ਪੁਰਾਣੇ ਦੇ ਪੁਰਾਣੇ ਆ। ਰੱਬ ਰੋਜ਼ ਨਵਾਂ ਹੈ, ਸਾਹਿਬ ਮੇਰਾ ਨੀਤ ਨਵਾਂ, ਰੱਬ ਰੋਜ਼ ਨਵਾਂ ਹੈ, ਅਸੀਂ ਉਹੀ ਪੁਰਾਣੇ ਦੇ ਪੁਰਾਣੇ, ਜਿਹੜੇ ਲਾਹੌਰ ਭੈੜੇ ਉਹ ਪਿਸ਼ੌਰ ਭੈੜੇ।
ਅਸੀਂ ਪਾਕਿਸਤਾਨ ਤੋਂ ਇੰਡੀਆ ਆ ਜਾਈਏ ਜਾਂ ਇੰਡੀਆ ਤੋਂ ਅਮਰੀਕਾ ਚਲੇ ਜਾਈਏ, ਸਾਡਾ ਕੁਝ ਫਰਕ ਨਹੀਂ ਪੈਂਦਾ। ਸਾਧ ਸੰਗਤ ਜੀ, ਜਿਸ ਮਰਜ਼ੀ ਮਜ਼ਹਬ ਵਿੱਚ ਕਨਵਰਟ ਹੋ ਜਾਈਏ ਤਾਂ ਵੀ ਸਾਡੇ ਜੀਵਨ ਵਿੱਚ ਫਰਕ ਨਹੀਂ ਪੈਂਦਾ। ਜਿਸ ਮਰਜ਼ੀ ਧਾਰਮਿਕ ਸਥਾਨ 'ਤੇ ਚਲੇ ਜਾਈਏ, ਫਰਕ ਨਹੀਂ ਪੈਂਦਾ। ਫਰਕ ਤੇ ਪਾਉਣ ਵਾਸਤੇ ਧਰਮ ਨੂੰ ਇਸ ਵਾਸਤੇ ਬੇਨਤੀ ਕਰਨੀ ਹੈ, ਰੱਬ ਜੀ ਮੈਨੂੰ ਸੁਮਤ ਅਕਲ ਬਖਸ਼ੋ ਤਾਂ ਕਿ ਮੈਂ ਆਪਣੇ ਅਵਗੁਣ ਠੀਕ ਕਰਕੇ ਆਪਣੇ ਸੁਭਾਅ ਨੂੰ ਚੇਂਜ ਕਰ ਸਕਾਂ। ਅੱਜ ਸਾਧ ਸੰਗਤ ਤੁਸੀਂ ਦੇਖੋ, I was discussing with my brother, ਮੇਰੇ ਬ੍ਰਦਰ ਦਾ ਨਾਂ ਜੋਗੀ ਹੈ। ਨਿਊਯਾਰਕ ਬੈਠੇ ਅਸੀਂ ਡਾਈਨਿੰਗ ਟੇਬਲ ਤੇ ਡਿਸਕਸ ਕਰ ਰਹੇ ਸੀ, ਜੋਗੀ ਅੱਜ ਕੱਲ੍ਹ ਮੈਂ ਇੱਕ ਆਰਟੀਕਲ ਲਿਖ ਰਿਹਾ ਆਸਤਿਕ ਨਾਸਤਿਕ, ਤੇ ਇਹਦੇ ਬਾਰੇ ਮੈਂ ਸੋਚ ਰਿਹਾ ਕਿ how to be ਆਸਤਿਕ, ਔਰ ਇਸ ਤਰੀਕੇ ਦੇ ਦੁਨਿਆਵੀ ਤੌਰ ਤੇ ਆਸਤਿਕ ਨਾਸਤਿਕ ਡਿਸਕਸ ਕਰ ਰਿਹਾ। ਹੀ ਸੈਡ ਸਿੰਪਲੀ, ਕਹਿੰਦਾ ਭੁਪਿੰਦਰ, do you know computer ਮੇਂ ਏ ਬੀ ਸੀ ਹੋਤਾ ਹੈ? ਮੈਂ ਕਿਹਾ ਹਾਂ। ਕਹਿੰਦਾ ਏ ਨੂੰ ਪ੍ਰੈਸ ਕਰੋ ਤਾਂ ਸਕਰੀਨ ਤੇ ਕੀ ਆਏਗਾ? I said A. ਕਹਿੰਦਾ yes. Now you know what is ਧਾਰਮਿਕਤਾ। If you want कि ए को प्रेस करने से यहाँ हिंदी का अ आ जाए या ए को प्रेस करने से यहाँ पंजाबी का ऐड़ा आ जाए, you have to program your computer and press A, यहाँ पर ऐड़ा आएगा। ਇਹ ਚੇਂਜ ਹੋ ਸਕਦੀ ਹੈ। ਹਾਂ, ਮਾਈ ਗੁੱਡਨੈਸ, ਤੂੰ ਆਪਣੇ ਆਪਣੇ ਮੰਦੇ ਮੰਦੇ ਖਿਆਲਾਂ ਦੇ ਕਿਰਦਾਰ ਸੁਭਾਅ ਨੂੰ ਚੇਂਜ ਕਰ ਸਕਣਾ ਹੈ। ਇਹ ਜਿਹੜਾ ਵਿਸ਼ਵਾਸ ਹੈ ਨਾ ਕਿ ਯੈਸ ਮੈਂ ਸੱਚ, ਮੈਨੂੰ ਕੋਈ ਦੱਸੇ ਤੈ ਸਾਹਿਬ ਕੀ ਬਾਤ ਜੇ ਆਖੈ ਕੋ ਨਾਨਕ ਕਿਆ ਦੀਜੈ, ਸੀਸ ਵੱਡੇ ਘਰ ਬੈਸਣ ਦੀਜੈ, ਵਿਣ ਸਿਰ ਸੇਵ ਕਰੀਜੈ, ਮੈਨੂੰ ਕੋਈ ਅਕਲ ਦੇਵੇ, ਰੱਬ ਜੀ ਮੈਨੂੰ ਅਕਲ ਦਿਓ, kindly grant me your wisdom, ਗਿਆਨ ਕਾ ਖੰਡ ਕਾ ਆਖੋ ਕਰਮ। ਜੇ ਇਹ ਵਿਸ਼ਵਾਸ ਆ ਜਾਏ ਨਾ, इसको श्रद्धा बोलते हैं कि अगर तुम मेरे को अकल दोगे तो मेरा जीवन बदल जाएगा। ਸਾਧ ਸੰਗਤ ਜੀ, ਮੈਂ ਠੀਕ ਕਹਿ ਰਿਹਾ? ਉੱਚਾ ਬੋਲੋ। ਫਿਰ ਹਮ ਕਠਪੁਤਲੀਆਂ ਨਹੀਂ ਹੈ। ਕਠਪੁਤਲੀਆਂ ਕਹਿ ਕਹਿ ਕੇ ਸਾਰੇ ਕੁਕਰਮ ਕਰੀ ਜਾਣਾ, ਧਰਮ ਦਾ ਲੇਬਲ ਲਗਾਈ ਰੱਖਣਾ, ਆਸਤਿਕਤਾ ਸਮਝਦੇ ਰਹਿਣਾ, ਬੜਾ ਭਾਰੀ ਪਖੰਡ ਹੈ। ਤੂੰ ਕਿਸ ਮਜ਼ਹਬ ਦਾ, it doesn't matter. ਤੂੰ ਆਪਣੇ ਆਪ ਨੂੰ ਚੇਂਜ ਕਰ ਸਕਦਾ ਹੈ ਭਲੇ ਵਾਸਤੇ, ਡਿਵਾਈਨ ਵਾਸਤੇ, ਉੱਚਾ ਚੜ੍ਹ ਕੇ ਦੇਖਿਆ ਵਾਸਤੇ, ਮਾਈਂਡ ਐਲੀਵੇਸ਼ਨ ਵਾਸਤੇ, ਰੱਬ ਨਾਲ ਇੱਕ ਮਿੱਕਤਾ ਵਾਸਤੇ, ਰੱਬੀ ਗੁਣਾਂ ਦੇ ਨਾਲ ਜੀਣ ਵਾਸਤੇ, ਹਰ ਜਨ ਐਸਾ ਚਾਹੀਏ ਜੈਸਾ ਹਰੀ ਹੋਏ ਵਾਸਤੇ।
ਰੱਬ ਦੇ ਗੁਣ ਸਿੱਖਣਾ ਚਾਹੁੰਦਾ ਹੈ ਨਾ, ਉਹਦੇ ਬਾਰੇ ਕਹਿੰਦੇ ਨੇ ਜਿਨ੍ਹਾਂ ਨਾ ਵਿਸਰੈ ਨਾਮ ਸੇ ਕਿਨੇਹਿਆ। जिनको भगवान नहीं भूलता ना, वो कैसे होते हैं? ਜਿਨ੍ਹਾਂ ਨਾ ਵਿਸਰੈ ਨਾਮ ਸੇ ਕਿਨੇਹਿਆ। ਉਹਦਾ ਸਾਇੰਸ ਦੱਸਦੇ ਨੇ, ਉਹਦੀ ਕੁਆਲਿਟੀ। ਭੇਦ ਨਾ ਜਾਣੋ ਮੂਲ ਸਾਈਂ ਜੇਹਿਆ। जैसा भगवान होता है ना, वैसे हो जाते हैं वो। भगवान माफ करता है, वो माफ कर देते हैं। ਕਿਸੇ ਦਾ ਅਵਗੁਣ ਲੱਭ ਵੀ ਲੈਣ ਨਾ, ਫਿਰ ਵੀ ਬੜਾ ਗ੍ਰੇਸਫੁਲੀ ਉਸ ਨੂੰ ਸਮਝਾਉਂਦੇ ਨੇ। ਮੈਂ ਅਮਰੀਕਾ ਇੱਕ ਦਿਨ ਮੈਰੀਆਟ ਹੋਟਲ ਵਿੱਚ ਗਿਆ ਔਰ ਉੱਥੇ ਇੱਕ ਬੁੱਕ ਪਈ ਸੀ। ਬੁੱਕ 'ਚੋਂ ਮੈਂ ਪੜ੍ਹਿਆ how to order, खाना कैसे ऑर्डर किया जाता है अपने रूम में से। ਬੜੀ ਇੱਕ ਸਵਾਦਲੀ ਗੱਲ ਲਿਖੀ ਹੋਈ ਸੀ। ਇੱਕ ਲੇਡੀ ਸੀ, ਧਾਰਮਿਕਤਾ ਬਹੁਤ ਕੋਮਲਤਾ ਨਾਲ ਆਰਡਰ ਕਰਦੀ ਹੈ, ਹੈਲੋ, ਰੂਮ ਸਰਵਿਸ। ਬੈਰਾ ਕਹਿੰਦਾ, Yes, what can I do for you? ਕਹਿੰਦੀ ਹੈ, एक अंडा ले आओ जिसकी शक्ल नज़र ही ना आ सके, ऐसा वो सड़ा हुआ उसका कलर हो, बहुत ज़्यादा ब्राउन हुआ हो, ऑलमोस्ट ਸੜਿਆ ਹੋਇਆ ਲੁੱਕ ਹੋਵੇ। अच्छा, दो ब्रेड पीस ले आओ, वो भी बिल्कुल ब्रेड का तो कलर नज़र ही ना आए और उस पर मक्खन ऐसे लगाओ कि हाथ लगाने से भी मक्खन बिल्कुल महसूस ही ना हो कि लगा हुआ है। सॉस ऐसे वाली लाओ जिसमें से मिट्टी के तेल की बदबू आती हो और कॉफ़ी ऐसी लाओ कि उसको मैं मुंह में डालूं और उल्टी आ जाए। ਬੈਰਾ ਕਹਿੰਦਾ, मैडम, ऐसी चीज़ें हम नहीं बनाते। ਕਹਿੰਦੀ, नहीं, कल मैंने खाई थी। ਕਿਤਨੀ ਕੋਮਲਤਾ ਹੈ। ਉਹਨੂੰ ਅਕਿਊਜ਼ ਨਹੀਂ ਕਰ ਰਹੀ, ਉਹਦੇ ਹੋਟਲ ਨੂੰ ਗਾਲਾਂ ਨਹੀਂ ਕੱਢ ਰਹੀ। ਸੌਫਟ ਹੋ ਜਾਂਦੇ ਆ, ਕਹਿਣ ਦਾ ਢੰਗ ਬਦਲ ਜਾਂਦਾ ਹੈ। ਦੂਜੇ ਦਾ ਅਵਗੁਣ ਵੀ ਦੱਸਣ ਵੇਲੇ ਅੰਦਰੋਂ ਦਿਲ ਕੰਬ ਜਾਂਦਾ ਹੈ। ਕਿਸੇ ਦਾ ਭਲਾ ਕਰਨ ਲੱਗਦੇ ਉਹਦੇ ਸਿਰ ਤੇ तुम्हारे लिए कर रहे हैं, तुम्हारे भले के लिए कर रहे हैं, मानना मानो नहीं तो ਨਾ ਸਹੀ, ਇੰਜ ਨਹੀਂ ਕਹਿੰਦੇ ਆ। ਜਿਸ ਦਾ ਭਲਾ ਕਰਦੇ ਆ ਨਾ, ਉਹਦੇ ਵੀ ਕਦਮਾਂ ਵਿੱਚ ਨੱਕ ਰਗੜ ਕੇ ਪਿਆਰ ਨਾਲ, तुमने मुझे ਚਾਂਸ दिया, ਅਹਿਸਾਨ ਨਹੀਂ ਜਤਲਾਉਂਦੇ ਆ।
ਡਿਫਰੈਂਸ ਹੈ, ਡੈਫੀਨੇਟਲੀ ਡਿਫਰੈਂਸ ਹੈ। ਸੋ ਆਪਣੇ ਆਪ ਨੂੰ ਚੇਂਜ ਕਰ ਪਾਉਣ ਦੀ ਵਿਜ਼ਡਮ ਮੰਗਣੀ ਔਰ ਮਨ ਅੰਦਰ ਪੱਕਾ ਵਿਸ਼ਵਾਸ ਹੋਣਾ ਕਿ ਮੈਨੂੰ ਸੱਚ ਸਮਝਾਇਆ ਜਾਏ ਤਾਂ ਮੈਂ ਸੱਚ ਤੇ ਟੁਰ ਕੇ ਆਪਣਾ ਅਵਗੁਣ ਦੂਰ ਕਰ ਲਵਾਂਗਾ। इसको श्रद्धा बोलते हैं, इसको सच्चा विश्वास बोलते हैं, ये आस्तिकता है। ਨਦਰ ਕरें ਜੇ ਆਪਣੀ ਤਾਂ ਨਦਰੀ ਸਤਿਗੁਰ ਪਾਇਆ। ਇਹਦਾ ਮਤਲਬ ਕੀ ਹੋਇਆ? ਜਦ ਰੱਬ ਨਦਰ ਕਰੇਗਾ, ਇਹ ਨਹੀਂ ਹੈ ਮੀਨਿੰਗ जब भगवान अपनी नदर, कृपा, बख्शिश, ग्रेस करेगा तब हम चेंज हो जाएंगे, यह मीनिंग नहीं है। ਨਦਰ ਕਰੇ ਜੇ ਆਪਣੀ, ਆਪਣੀ ਮੀਨਸ ਜਦੋਂ ਆਪਣੀ ਮੱਤ ਨੂੰ ਰੱਬ ਜੀ ਦੇ ਪੈਰਾਡਿਮ ਦੇ ਵੱਲ ਕਰੇ, ਬਜਾਏ ਇਸ ਦੇ ਕਿ ਉਲਟਾ, ਰੱਬ ਜੀ ਦਾ ਪੈਰਾਡਿਮ ਕੁਝ ਹੋਰ ਹੈ ਔਰ ਤੇਰਾ ਥਾਟ ਪ੍ਰੋਸੈਸ ਕੁਝ ਹੋਰ ਹੈ। ਇਹਨੂੰ ਹੰਕਾਰੀਆਂ ਨਿੰਦਕਾਂ ਪਿੱਠ ਕਹਿੰਦੇ ਨੇ, ਪੀਠ ਕਰਦੀ, ਨਿੰਦਾ ਕਰਦੀ ਸੱਚ ਕੀ। ਸੱਚ ਦੇ ਵੱਲ ਆਪਣੇ ਆਪ ਨੂੰ ਕਰ ਲੈ। ਨਦਰ ਕਰੇ ਜੇ ਆਪਣੀ, ਆਪਣੀ ਮਤ ਨੂੰ ਨਦਰ ਦੇ ਅਲਾਈਨ ਜੇ ਕਰ ਲਵੇ ਤਾਂ ਨਦਰੀ ਸਤਿਗੁਰ ਪਾਇਆ। ਸਤਿਗੁਰ ਜੇ ਮਿਲ ਜਾਏ ਤਾਂ ਸਤਿਗੁਰ ਦੀ ਕੀ ਵਡਿਆਈ ਹੁੰਦੀ ਹੈ? ਵਿੱਚੋਂ ਮਾਰ ਕੱਢੀਆਂ ਬੁਰਿਆਈਆਂ। ਆਸਤਿਕਤਾ ਹੈ। ਲੇਬਲ ਕਰਨਾ ਕਿ ਮੈਂ ਸਤਿਗੁਰ ਦਾ ਬੰਦਾ ਹਾਂ, ਪਰ ਬੁਰਾਈਆਂ ਨਾ ਕੱਢਣਾ ਮੀਨਸ ਸਤਿਗੁਰ ਮਿਲਿਆ ਹੀ ਨਹੀਂ, ਮੀਨਸ ਮੈਂ ਪਿੱਠ ਕੀਤੀ ਰੱਖੀ, ਮੀਨਸ ਮੈਂ ਨਦਰ ਦੇ ਅਲਾਈਨ ਹੀ ਨਹੀਂ ਹੋਇਆ, ਮੈਂ ਆਪਣੀ ਮੱਤ ਨੂੰ ਉਹਦੇ ਅਲਾਈਨ ਕੀਤਾ ਹੀ ਨਹੀਂ। ਮੇਰੇ ਤੇ ਡਿਪੈਂਡ ਕਰਦਾ ਹੈ ਕਿ ਮੈਂ ਸਿੱਧਾ ਹੋਣਾ ਚਾਹੁੰਦਾ ਕਿ ਨਹੀਂ, ਪਰ ਜੇ ਨਹੀਂ ਹੋਣਾ ਚਾਹੁੰਦਾ ਤਾਂ ਇਹ ਬਹੁਤ ਅੱਛਾ ਲੱਗਦਾ ਹੈ ਕਹਿਣਾ ਅਸੀਂ ਕਠਪੁਤਲੀਆਂ ਹਾਂ, ਉਹ ਨਚਾ ਰਿਹਾ ਹੈ। ਇਸ ਲਈ ਮਜ਼ਹਬੀ ਝਗੜੇ ਕਰ ਰਹੇ ਹਾਂ, ਇੱਕ ਦੂਜੇ ਦੇ ਧਾਰਮਿਕ ਸਥਾਨ ਢਾਹ ਰਹੇ ਹਾਂ, ਇੱਕ ਦੂਜੇ ਦੇ ਧਾਰਮਿਕ ਗ੍ਰੰਥਾਂ ਦੀ ਨਿੰਦਾ ਕਰਕੇ ਉਹਨਾਂ ਦੀ ਬੇਇੱਜ਼ਤੀ ਕਰ ਰਹੇ ਹਾਂ, ਉਹਨਾਂ ਨੂੰ ਸਾੜ ਰਹੇ ਹਾਂ ਔਰ ਲੋਕਾਂ ਨੂੰ ਮਾਰ ਰਹੇ ਹਾਂ ਔਰ ਫਿਰ ਕਹਿ ਰਹੇ ਹਾਂ ਕਠਪੁਤਲੀ ਆ। ਕਿਤਨਾ ਭਾਰੀ ਅਸੀਂ ਪਖੰਡ ਕਰ ਰਹੇ ਹਾਂ। Please go ahead for next.
ਸਵੈ ਪੜਚੋਲ ਅਸਲ ਆਸਤਕ। ਰੱਬੀ ਰਜ਼ਾ ਅਤੇ ਨਿਯਮਾਂ ਮੁਤਾਬਿਕ ਜਿਊਣ ਦਾ ਉੱਦਮ ਕਰਨ ਵਾਲਾ।
ਹੂੰ ਵਾਓ, ਹੁਣ ਕਠਪੁਤਲੀ ਨਹੀਂ ਮੰਨ ਰਹੇ, ਹੁਣ ਆਸਤਿਕਤਾ ਆਏਗੀ, ਰੀਅਲ ਆਸਤਿਕਤਾ ਆਏਗੀ। नहीं, मैं कठपुतली नहीं हूं, आप अकल दो ਔਰ ਅਕਲ ਕੇ ਮੁਤਾਬਕ ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ ਮੈਂ ਜੀਵਾਂ, ਮੇਰੀ ਕੂੜ ਦੀ ਪਾਲ ਠੀਕ ਹੋ ਸਕਦੀ ਹੈ। Yes, I can be fixed up. ਮੇਰਾ ਅਵਤਰਨ ਹੋ ਗਿਆ, ਮੈਂ ਇਨਸਾਨੀਅਤ ਦੇ ਲੈਵਲ ਤੋਂ ਥੱਲੇ ਡਿੱਗ ਕੇ ਪਸ਼ੂਤਾ ਵਾਲਾ ਬਣ ਗਿਆ, ਮੈਨੂੰ ਦੁਬਾਰਾ ਚੁੱਕ ਕੇ ਪਲੀਜ਼ ਇਨਸਾਨ ਬਣਾ ਦਿਓ, ਇਹਦੇ ਵਾਸਤੇ ਮੈਂ ਸਭ ਕੁਝ ਕਰਨ ਵਾਸਤੇ ਤਿਆਰ ਹਾਂ। ਇਹਨੂੰ ਕਹਿੰਦੇ ਨੇ acme of spiritual level achieve ਕਰਨਾ, ਐਲੀਵੇਸ਼ਨ।
अपने किरदार को नीचे से उठाकर ऊपर करना।
ਆਪਣੇ ਮਨ ਉੱਤੇ ਕਾਬੂ ਪਾ ਕੇ ਜਿਊਣ ਦਾ ਉੱਦਮ ਕਰਨ ਵਾਲਾ।
ਯੈਸ।
ਸਭ ਨਾਲ ਬਰਾਬਰਤਾ ਵਾਲੇ ਵਿਹਾਰ ਕਾਰਨ ਜਾਤ-ਪਾਤ, ਲਿੰਗ ਭੇਦ ਅਤੇ ਊਚ-ਨੀਚ ਦਾ ਵਿਤਕਰਾ ਨਾ ਕਰਨ ਵਾਲਾ।
ਸੋ ਇਹਦਾ ਮਤਲਬ ਜਦੋਂ ਅਸੀਂ ਜੈਂਡਰ ਡਿਸਕ੍ਰਿਮੀਨੇਸ਼ਨ ਨਹੀਂ ਕਰਾਂਗੇ ਔਰ ਜ਼ਾਤ ਪਾਤ ਔਰ ਲਿੰਗ ਭੇਦ ਨਹੀਂ ਕਰਾਂਗੇ, ਊਂਚ ਨੀਚ, ਅਮੀਰ ਗਰੀਬ, ਗੋਰਾ ਕਾਲਾ, ਤੇਰ ਮੇਰ ਦਾ ਵਿਤਕਰਾ ਨਹੀਂ ਕਰਾਂਗੇ, ਤਾਂ ਅਸਲੀ ਆਸਤਿਕਤਾ ਸ਼ੁਰੂ ਹੋਤੀ ਹੈ। ਡਜ਼ਨਟ ਮੈਟਰ ਕਿ ਤੂੰ ਕਿਹੜੇ ਮਜ਼ਹਬ ਦਾ ਹੈ ਔਰ ਡਜ਼ਨਟ ਮੈਟਰ ਕਿ ਤੂੰ ਰੱਬ ਦਾ ਕਿਹੜਾ ਨਾਂ ਲੈਣਾ ਹੈ, ਡਜ਼ਨਟ ਮੈਟਰ ਕਿ ਤੂੰ ਕਿਹੜੇ ਧਾਰਮਿਕ ਸਥਾਨ ਤੇ ਜਾਣਾ ਹੈ, ਡਜ਼ਨਟ ਮੈਟਰ ਕਿ ਤੂੰ ਕਿਹੜੇ ਕਰਮਕਾਂਡ ਕਰਦਾ ਹੈ। ਇਕੁਐਲਿਟੀ।
ਨਿੰਦਾ ਚੁਗਲੀ ਨਹੀਂ, ਬਲਕਿ ਦੂਜਿਆਂ ਦੇ ਪਰਦੇ ਕੱਜਣ ਵਾਲਾ।
ਹਾਂਜੀ, ਲੋਕਾਂ ਦੇ ਪਰਦੇ ਕੱਜਣਾ, ਅਵਗੁਣ ਦੇਖ ਕੇ ਵੀ ਅਣਡਿੱਠ ਕਰ ਦੇਣਾ ਔਰ ਬਲਕਿ ਜੋ ਕਿਸੇ ਦੀ ਖਾਮੀ ਗਲਤੀ ਪਤਾ ਲੱਗੀ ਉਹਨੂੰ ਕੱਜਣਾ। ਅਸੀਂ ਓਪਨਲੀ दुनिया के सामने हमने दूसरों को ਭੰਡੀ करते हैं, दूसरों की निंदा करते हैं, दूसरों के अवगुणों की नुमाइश लगाते हैं, ताकि मेरे को धर्मी और आस्तिक समझो, ताकि मेरे को बड़ा ऑनेस्ट समझो, उसको बेईमान समझो, ताकि मैं बड़ा ਉੱਚਾ ਹਾਂ ਔਰ ਉਹ ਨਾਸਤਿਕ ਪਾਪੀ ਹੈ। ਆਸਤਿਕਤਾ ਸ਼ੁਰੂ ਹੋਏਗੀ ਜਦੋਂ ਕਿਸੇ ਦਾ ਨਿੱਕੇ ਤੋਂ ਨਿੱਕਾ, ਵੱਡੇ ਤੋਂ ਵੱਡਾ ਅਵਗੁਣ ਦੇਖ ਕੇ ਢੱਕਣਾ ਸਿੱਖ ਲਾਂਗੇ। ਲੋਕਾਂ ਦੇ ਸਿਰਾਂ ਤੋਂ ਪੱਲੇ ਉਤਾਰਾਂਗੇ ਨਹੀਂ, ਸਿਰ ਕੱਜ ਦਿਆਂਗੇ। ਜੋ ਲੋਕਾਂ ਨੂੰ ਨੰਗੇਜ਼ ਦੇ ਕੱਪੜੇ ਸਿਖਾਉਂਦੇ ਨੇ, ਉਹ ਲੋਕਾਂ ਦੇ ਮਨ ਔਰ ਆਤਮਾ ਤੋਂ ਕੱਪੜੇ ਲਾਹੁੰਦੇ ਨੇ। ਅਸੀਂ ਲੋਕਾਂ ਦੇ ਪਰਦੇ ਕੱਜਣੇ ਨੇ, ਇਸ ਕਰਕੇ ਅਸੀਂ ਆਪਣੀਆਂ ਮਾਵਾਂ, ਧੀਆਂ, ਭੈਣਾਂ, ਨੂੰਹਾਂ ਨੂੰ ਤੇ ਸਭ ਬਜ਼ੁਰਗਾਂ ਨੂੰ ਸਿਰ ਤੇ ਪੱਲਾ ਕਰ ਦਿੰਦੇ ਹਾਂ, ਗ੍ਰੇਸਫੁਲ ਕੱਪੜੇ ਪਾਉਂਦੇ ਹਾਂ। ਇਹ ਭਾਵਨਾ ਅਸਲੀ ਧਾਰਮਿਕਤਾ ਹੈ। ਇਹ ਸੁਰਤ ਸ਼ਰਮ ਕਾ ਕਪੜਾ ਪਹਿਨਣਾ ਹੈ। This is real dress, this is real uniform to have oneness with God.
ਥਿਤ, ਵਾਰ, ਮਹੂਰਤ, ਰੁੱਤ ਸਭ ਨੂੰ ਇੱਕੋ ਜਿਹਾ ਮੰਨਣ ਵਾਲਾ।
ਯੈਸ.
ਵਹਿਮਾਂ ਭਰਮਾਂ ਨੂੰ ਨਾ ਮੰਨਣ ਵਾਲਾ।
ਹਾਂਜੀ, ਸਾਡੇ ਜਿਹੜੇ ਭਰਮ ਵਹਿਮ ਕਰਨ ਉਹਨਾਂ ਨੂੰ ਧਰਮੀ ਸਮਝ ਲਿਆ ਜਾਂਦਾ ਹੈ।
ਉਹ ਜੀ ਆਜ ਸ਼ਨੀਚਰਵਾਰ ਹੈ, ਘਰ ਮੇ ਲੋਹਾ ਨਹੀਂ ਲਗਾ ਲਾਨਾ, ਆਜ ਨੀਲਾ ਨਹੀਂ ਪਹਿਨਣਾ, ਕੱਲ ਪੀਲਾ ਨਹੀਂ ਪਹਿਨਣਾ, ਆਜ ਸਿਰ ਨਹੀਂ ਧੋਣਾ, ਆਜ ਯਾਤਰਾ ਪੇ ਨਹੀਂ ਜਾਣਾ। ਇਹ ਸਾਰੇ ਭਰਮਾਂ ਵਹਿਮਾਂ ਨੂੰ ਨਾ ਲੋਕੀ ਧਰਮ ਸਮਝਦੇ ਨੇ, ਸੁਪਰਸਟੀਸ਼ੀਅਸ ਬਿਲੀਫ ਨੂੰ ਧਰਮ ਸਮਝਦੇ ਨੇ। ਇਹ ਆਸਤਿਕਤਾ ਕੋਈ ਨਹੀਂ ਇਹਦੇ ਵਿੱਚ।
ਸਾਰੇ ਮਨੁੱਖਾਂ ਅਤੇ ਧਰਮਾਂ ਦਾ ਸਤਿਕਾਰ ਕਰਦਾ ਹੋਇਆ ਇਨਸਾਨੀਅਤ ਭਰਪੂਰ ਜੀਵਨੀ ਵਾਲਾ।
ਹਾਂ, ਹੁਣ ਦਾ ਮਤਲਬ ਇਹ ਹੋਇਆ, ਬਿਫੋਰ ਐਨੀਥਿੰਗ ਐਲਸ, ਹਾਂ, ਹੈਨਰੀ ਫੋਰਡ ਸੈਡ। ਮੇਰੀ ਭੈਣ ਪੁਨੀਤ ਕੌਰ ਮੈਨੂੰ ਕਹਿੰਦੀ ਹੈ, ਵੀਰ ਜੀ please share this. Henry Ford, before everything else, getting ready is a secret of success. ਇਹਦਾ ਮਤਲਬ ਸਾਨੂੰ ਆਪਣੇ ਆਪ ਨੂੰ ਪ੍ਰਿਪੇਅਰ ਕਰਨਾ ਪਏਗਾ ਆਸਤਿਕਤਾ ਵਾਸਤੇ। ਜੋ ਅਸੀਂ ਮੰਨੀ ਬੈਠੇ ਹਾਂ ਨਾ ਉਹ ਆਸਤਿਕਤਾ ਨਾ ਨਾਸਤਿਕਤਾ ਹੈ। ਪਹਿਲਾਂ ਆਪਣੇ ਅਵਗੁਣ ਪਛਾਣਾਂਗੇ ਔਰ ਆਪਣੇ ਆਪ ਨੂੰ ਤਿਆਰ ਕਰਾਂਗੇ। ਪਿਛਲੇ ਜਨਮ ਕੇ ਕਿਸਮਤ ਪੇ ਮੱਥੇ ਲਿਖੇ ਹੋਏ ਭਾਗ ਨੂੰ ਆਸਤਿਕਤਾ ਨਹੀਂ ਕਹਿੰਦੇ ਨੇ। ਆਪਣੇ ਜੀਵਨ ਨੂੰ ਉੱਚਿਆਂ ਕਰਾਂਗੇ। ਇਹਦਾ ਮਤਲਬ ਮਨੁੱਖ ਇਸ਼ਨਾਨ ਨੂੰ ਧਰਮ ਸਮਝ ਲੈਂਦਾ ਹੈ, ਪਰ ਅੰਦਰ ਦੀ ਮੈਲ ਨਹੀਂ ਧੋਂਦਾ। ਅੰਦਰ ਦੀ ਮੈਲ ਧੋਣਾ ਆਸਤਿਕਤਾ ਹੈ, ਅਦਰਵਾਈਜ਼ ਨਾਸਤਿਕ। ਸੁੱਚਮਤਾ ਨੂੰ ਧਰਮ ਸਮਝ ਲੈਂਦਾ ਹੈ, ਬਾਹਰ ਸੇ ਹਾਥ ਧੋਤਾ ਹੈ, ਨਲਕੇ ਸਾਫ਼ ਕਰਤਾ ਹੈ, ਜਗ੍ਹਾ ਸਾਫ਼ ਕਰਤਾ ਹੈ, ਬੜਾ ਜੀ ਇਹ ਮੇਰਾ ਉਹ ਜੀ, ਮੈਂ ਐਸੇ ਜੀ ਐਸੇ, ਮੈਂ ਬੜਾ ਸੁੱਚਾ ਹਾਂ, ਤੁਹਾਡੇ ਹੱਥ ਜੂਠੇ ਨੇ, ਤੁਹਾਡੇ ਨਾਲ ਤੇ ਮੇਰੇ ਲੱਗਣ ਨਾਲ ਮੇਰਾ ਧਰਮ ਹੀ ਖਤਮ ਹੋ ਜਾਏਗਾ। ਇਸ ਤਰੀਕੇ ਦੇ ਨਾਲ ਜਿਹੜੇ ਖਿਆਲਾਂ ਕਰਦੇ ਨੇ ਨਾ, ਉਹ ਨਾਸਤਿਕਤਾ ਜੀਂਦੇ ਨੇ, ਪਰ ਮਨ ਦੀ ਸੁਚਮਤਾ ਨਹੀਂ ਕਰਦੇ ਨੇ। ਜੇ ਮਨ ਦੀ ਸੁਚਮਤਾ ਕਰ ਲਈਏ, ਧਾਰਮਿਕਤਾ ਹੈ। ਮਨ ਦਾ ਸ਼ੋਰ ਚੁੱਪ ਨਹੀਂ ਕਰਾਉਂਦੇ ਨੇ, ਪਰ ਬਾਹਰੋਂ ਜਪ ਤਪ ਧਿਆਨ ਰਟਨ ਤੇ ਮਾਲਾ ਦੇ ਮਣਕੇ ਘਸਾਉਂਦੇ ਰਹਿੰਦੇ ਨੇ। ਖਾਸ ਵੇਲੇ ਨੂੰ ਰੱਬ ਪੂਜਾ ਭਗਤੀ ਸਮਝ ਲੈਂਦੇ ਨੇ, ਅੰਦਰੋਂ ਟਿਕਾ ਨਹੀਂ ਹੁੰਦਾ। ਸਾਧ ਸੰਗਤ, ਜਦੋਂ ਖਾਸ ਵੇਲੇ ਦੀ ਗੱਲ ਕਰਦੇ ਆ ਨਾ, ਉਹਦਾ ਮਤਲਬ ਇਹ ਨਹੀਂ ਕਿ ਅੰਮ੍ਰਿਤ ਵੇਲੇ ਨਹੀਂ ਉੱਠਣਾ ਚਾਹੀਦਾ। ਅੰਮ੍ਰਿਤ ਵੇਲੇ ਉੱਠਣਾ ਚਾਹੀਦਾ, ਸਾਡੀ ਸਿਹਤ ਵਾਸਤੇ ਅੱਛਾ ਹੈ। ਅੰਮ੍ਰਿਤ ਵੇਲੇ ਦੇ ਬੜੇ ਸਾਰੇ ਬੈਨੀਫਿਟ ਨੇ, ਲੇਕਿਨ ਅੰਮ੍ਰਿਤ ਵੇਲੇ ਨੂੰ ਐਕਸਪਲੋਰ ਕਰਕੇ ਚੌਵੀ ਆਵਰਸ ਦਾ ਅੰਮ੍ਰਿਤ ਵੇਲਾ ਬਣਾਉਣਾ ਹੈ, ਤਾਂ ਕਿ ਹਰ ਵੇਲੇ ਰੱਬ ਜੀ ਦੇ ਨਾਲ ਜੁੜਨ ਦਾ ਮੇਰਾ ਜੀਵਨ ਬਣ ਜਾਏ। ਖੁਦਗਰਜ਼ੀ ਵਾਸਤੇ ਦਾਨ ਪੁੰਨ ਕਰਦਾ ਹੈ, ਅਗਲੇ ਸਵਰਗ ਦੀ ਪ੍ਰਾਪਤੀ ਵਾਸਤੇ ਤੇ ਆਪਣੇ ਪਾਪ ਬਖਸ਼ਵਾਉਣ ਵਾਸਤੇ, ਲੇਕਿਨ ਕਿਸੇ ਦਾ ਭਲਾ ਕਰਨ ਵਾਸਤੇ ਕੁਛ ਨਹੀਂ ਕਰਦਾ ਹੈ। ਸੰਤ ਬਾਬੇ ਦੇ ਚਰਨਾਂ ਤੇ ਲੱਖਾਂ ਰੁਪਏ ਖਰਚ ਦਿੰਦਾ, ਲੋੜਵੰਦਾਂ ਨਾਲ ਸਾਂਝ ਨਹੀਂ ਕਰਦਾ। ਪਾਪੀ ਪੁੰਨੀ ਦਾ ਲੇਬਲ ਕਰਦਾ ਰਹਿੰਦਾ, ਆਪਣੇ ਅਮਲ ਠੀਕ ਨਹੀਂ ਕਰਦਾ। ਧਰਮ ਦੇ ਨਾਂ ਤੇ ਇਸਤਰੀ ਨੂੰ ਨਿੰਦਦਾ ਰਹਿੰਦਾ ਹੈ ਤੇ ਧਰਮ ਦੇ ਨਾਂ ਤੇ ਪੁੱਤਰ ਮੰਗਦਾ ਰਹਿੰਦਾ ਹੈ। ਇਹ ਸਭ ਨਾਸਤਿਕਤਾ ਤੋਂ ਉੱਠ ਕੇ ਅਸੀਂ ਰੀਅਲ ਆਸਤਿਕਤਾ ਤੇ ਅੱਗੇ ਵਧ ਰਹੇ ਹਾਂ।
ਕਿਸਮਤ, ਪੁੰਨ ਪਾਪ, ਅਗਲਾ ਪਿਛਲਾ ਜਨਮ ਬਦਲੇ ਵਰਤਮਾਨ ਜੀਵਨ ਨੂੰ ਅਹਿਮੀਅਤ ਦੇਣ ਵਾਲਾ। ਇਮਾਨਦਾਰੀ ਨਾਲ ਕਿਰਤ ਕਰਕੇ ਗ੍ਰਹਿਸਥੀ ਜੀਵਨ ਜਿਉਣ ਵਾਲਾ।
ਹੂੰ
ਧਰਮ ਦੇ ਨਾਮ 'ਤੇ ਲੋਕਾਂ ਨੂੰ ਨਾ ਲੁੱਟਣ ਵਾਲਾ।
ਵੈਰੀ ਮੱਚ ਕਲੀਅਰ ਕਿ ਧਰਮ ਦੇ ਨਾਂ ਤੇ ਲੋਕਾਂ ਨੂੰ ਨਹੀਂ ਲੁੱਟਦਾ, ਇਹਦਾ ਮਤਲਬ ਉਹਨੂੰ ਹੁਣ ਕੋਈ ਭਰਮ ਨਹੀਂ ਹੈ, ਜਾਗ ਪਿਆ ਹੈ। ਜਾਗ ਰੇ ਮਨ ਜਾਗਨ ਹਾਰੇ ਉਹਦਾ ਧਰਮ ਹੈ। ਅਵੇਅਰਨੈਸ ਇਹੀ ਹੈ ਕਬੀਰਾ ਜਹਾਂ ਗਿਆਨ ਤਾ ਧਰਮ ਹੈ। ਅਵੇਅਰਨੈਸ, ਇਸ ਪਾਸੋਂ ਅਵੇਅਰਨੈਸ ਆ ਜਾਣੀ ਕਿ ਜਹਾਂ ਝੂਠ ਤਾਂ ਪਾਪ, ਜਹਾਂ ਲੋਭ ਤਾਂ ਕਾਲ ਹੈ, ਜਹਾਂ ਖਿਮਾ ਤੇ ਆਪ। ਹੁਣ ਅਵੇਅਰ ਹੋ ਰਿਹਾ ਨਾ, ਖਿਮਾ ਕਰ ਸਕਦਾ, ਕਿਸੇ ਵੇਲੇ ਵੀ ਕਿਸੇ ਨੂੰ ਖਿਮਾ ਕਰ ਸਕਦਾ। ਲੌਂਗ ਟਰਮ ਵਾਸਤੇ ਕਿਸੇ ਨੂੰ ਨਾ ਮਾਫ ਕਰਨ ਦਾ ਬੋਝ ਸਿਰ ਤੇ ਰੱਖਦਾ ਹੀ ਨਹੀਂ ਹੈ, ਖਿਮਾ ਕਰ ਸਕਦਾ। ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਗਲਤੀ ਡਜ਼ਨਟ ਕੈਰੀ ਐਨੀ ਮੋਰ। ਉਹ ਵਾਲਾ ਇਨਸਾਨ ਇਸ ਪਾਸੇ ਜੀਣ ਦੀ ਜਾਚ ਸਿੱਖ ਜਾਂਦਾ ਹੈ। ਪਰ ਜੇ ਭਰਮ ਹੋ ਜਾਏ ਔਰ ਸੁੱਤੇ ਰਹੀਏ ਔਰ ਅੱਖਾਂ ਖੁੱਲੀਆਂ ਦੇ ਨਾਲ ਸੁਪਨੇ ਦੇਖਦੇ ਰਹੀਏ, ਤਾਂ ਫਿਰ ਨਾਸਤਿਕਤਾ ਰਹੇਗੀ। ਵੈਸੇ ਤੁਸੀਂ ਅੱਖਾਂ ਖੁੱਲੀਆਂ ਵਾਲੀ ਸੁਪਨੇ ਦੇ ਬਾਰੇ ਗੱਲ ਸੁਣੀ ਹੋਈ ਹੈ ਕਿ ਪਤਨੀ ਕਹਿੰਦੀ ਹੈ ਪਤੀ ਨੂੰ, यहाँ आजकल गर्मी बड़ी है, आप तो बिजनेस में से जा नहीं सकते, हम हमको कश्मीर भेज दो ना। वाइफ कह रही है। पति कहता है, तुम तो बोलते थे कि तुम मेरे बिना नहीं रह सकते। कहते हैं नहीं, देखो ना, अगर कश्मीर भेज दोगे वहाँ गर्मी भी नहीं लगेगी, नींद भी अच्छी आएगी और ड्रीम में मैं आपको भी देख लूँगी। ਹੁਣ ਪਤੀ ਨੂੰ ਗੱਲ ਸਮਝ ਆ ਗਈ, ਇਹ ਭਰਮ ਹੀ ਹੈ। ਪਤੀ ਪਤਾ ਹੀ ਕਹਿੰਦਾ ਹੈ, सुपने देख सकती हो, अच्छा सुपने में कश्मीर चले जाओ। हाँ, you can't fool others. ਅੱਖਾਂ ਖੋਲ ਕੇ ਜਿਹੜੇ ਸੁਪਨੇ ਅਸੀਂ ਲੈਂਦੇ ਰਹਿੰਦੇ ਆ ਨਾ, ਇਹ ਨਾਸਤਿਕਤਾ ਹੈ, ਇਹਦੇ ਵਿੱਚ ਕੁਝ ਨਹੀਂ ਹੈ। ਉਸ ਨੂੰ ਕਹਿੰਦੇ ਨੇ ਇਸ ਗ੍ਰਹਿ ਮੇ ਕੋਈ ਜਾਗਤ ਰਹੇ ਸਾਬਤ ਵਸਤੂ ਆਪਣੀ ਲੈ। ਜਾਗਣਾ ਪਏਗਾ, ਜਾਗੋ ਗ੍ਰਾਹਕ ਜਾਗੋ। ਆ ਰਿਹਾ ਨਾ ਟੀਵੀ ਤੇ ਐਡ ਆ ਰਹੀ ਹੈ ਨਾ, ਜਾਗੋ ਭਾਈ ਸਾਹਿਬ, ਜਾਗਣਾ ਹੈ, ਜਾਗ ਪਏ ਆਸਤਿਕਤਾ ਸ਼ੁਰੂ।
ਦੂਜਿਆਂ ਦੇ ਦਰਦ ਨੂੰ ਮਹਿਸੂਸ ਕਰਕੇ ਦੁੱਖ ਦਰਦ ਵੰਡਣ ਵਾਲਾ।
ਜੀ, ਇਹਨੂੰ ਇਹਨੂੰ ਕਹਿੰਦੇ ਨੇ altruism. Altruism is concern for the happiness of other people rather than for your own. ਤਾਂ ਦੂਜਿਆਂ ਦਾ ਦੁੱਖ ਦਰਦ ਸਮਝ ਸਕਾਂਗੇ। ਸਿੰਪਥੀ ਬਦਲੇ ਐਮਪੈਥੀ, ਐਮਪੈਥੀ ਦਾ ਜਿਹੜਾ ਸੁਭਾਅ ਬਣ ਜਾਂਦਾ ਨਾ, ਇਹ ਇਹ ਵਾਲਾ ਸੁਭਾਅ ਪੈਦਾ ਹੋ ਜਾਂਦਾ ਧਾਰਮਿਕਤਾ ਵਿੱਚ।
ਅਨਕੰਡੀਸ਼ਨਲ ਦੂਜਿਆਂ ਦੇ ਭਲੇ ਵਾਸਤੇ ਹਰ ਵੇਲੇ ਸੋਚਣਾ, ਖਿਆਲ ਕਰਨਾ। ਜਿਵੇਂ ਅਸੀਂ ਤੁਹਾਡੇ ਨਾਲ ਸਾਂਝ ਕੀਤੀ ਸੀ, ਅਸੀਂ ਲਿਵਿੰਗ ਟ੍ਰੈਜਰ ਵਾਲੇ ਮੈਟਰੋ ਵਾਲਿਆਂ ਕੋਲ ਗਏ, ਅਸੀਂ ਉਹਨਾਂ ਦੇ ਉੱਥੇ ਆਫਿਸ ਵਿੱਚ, ਹੈੱਡ ਆਫਿਸ ਵਿੱਚ ਲੈਕਚਰ, ਸਾਡੇ ਡਾਕਟਰ ਗਿਆਨ ਸਿੰਘ ਜੀ ਸਾਨੂੰ ਨਾਲ ਲੈ ਕੇ ਗਏ ਔਰ ਉੱਥੇ ਹੋਇਆ, ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ, यहाँ भारत में मेट्रो चलती है, इसमें स्त्रियां जाती हैं, उनको लोग धक्का मुक्की करते होंगे, आप अगर एक स्त्रियों के लिए अलग डब्बा लगा दो तो। ਇਹਦੇ ਵਿੱਚ ਸਾਡਾ ਕੋਈ ਫਾਇਦਾ ਨਹੀਂ ਸੀ। ਸਾਡੀਆਂ ਸਾਰੀਆਂ ਜਿਤਨੀਆਂ ਵੀ ਟ੍ਰੇਨ ਤੇ ਮੈਟਰੋ ਤੇ ਧੀਆਂ ਭੈਣਾਂ ਮਾਵਾਂ ਸਾਰੀਆਂ ਜਾਂਦੀਆਂ ਨੇ, ਉਹਨਾਂ ਦਾ ਭਲਾ ਸੀ। ਉਹਨਾਂ ਨੇ ਇਮੀਡੀਏਟਲੀ ਕੱਟ ਕਰ ਦਿੱਤਾ ਔਰ ਛੇ ਮਹੀਨੇ ਬਾਅਦ ਪਤਾ ਲੱਗਾ ਮਹਿਲਾਓਂ ਦਾ ਡੱਬਾ ਲੱਗ ਗਿਆ। ਇਸ ਤਰ੍ਹਾਂ ਦੁਨੀਆ ਦੇ ਭਲੇ ਵਾਸਤੇ ਹਰ ਵੇਲੇ ਸੋਚਣਾ, ਇਹ ਖਿਆਲ ਪੈਦਾ ਹੋ ਜਾਂਦੇ ਨੇ। ਜਦੋਂ ਇਹ ਖਿਆਲ ਪੈਦਾ ਹੋ ਜਾਂਦੇ ਨੇ, ਕ੍ਰੀਏਟੀਵਿਟੀ ਸ਼ੁਰੂ ਹੁੰਦੀ ਹੈ। Then you are living for others. Yes
ਨਿਮਰਤਾ, ਪਿਆਰ, ਹਲੀਮੀ, ਮਿਠਾਸ ਦੀ ਬੋਲੀ ਵਾਲਾ।
ਜੀ,
ਮਨ ਦੀ ਪਵਿੱਤਰਤਾ ਲਈ ਰੱਬ ਅਤੇ ਧਰਮ ਨੂੰ ਜਿਉਣਾ।
ਯੈਸ,
ਵਿਚੋਲੇ ਜਾਂ ਭੀੜ ਦੇ ਪਿੱਛੇ ਲੱਗਣ ਬਦਲੇ ਆਪਣਾ ਆਚਰਣ ਉੱਚਾ ਕਰਨਾ।
ਵੈਰੀ ਗੁੱਡ,
ਦੁਨੀਆ ਦੇ ਭਲੇ ਲਈ ਤਤਪਰ।
ਯੈਸ.